ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਮੈਂ ਅਮਰਵੀਰ Singh ਅੱਜ ਦੇ ਪ੍ਰੋਗਰਾਮ ਵਿੱਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ ਜੀ। ਤੇ ਅੱਜ ਅਸੀਂ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਗੱਲ ਕਰਾਂਗੇ। ਪਿੰਡ ਬਰਗਾੜੀ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੀ ਜਿਹੜੀ ਘਟਨਾ ਹੋਈ ਹੈ, ਉਹਦੇ 'ਚ ਬੀਤੀ ਕੱਲ ਪੰਜਾਬ ਪੁਲਿਸ ਨੇ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇਹ ਕੇਸ ਸੁਲਝਾਉਂਦਿਆਂ ਦੋ ਬੰਦਿਆਂ ਨੂੰ ਪਿੰਡ ਪੰਜ ਗਰਾਈਆਂ ਦੇ ਜੋ ਵਸਨੀਕ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦਾ ਨਾਮ ਜਸਵਿੰਦਰ Singh ਅਤੇ ਰੁਪਿੰਦਰ Singh ਹੈ। ਇਸੇ ਤੇ ਆਧਾਰਿਤ ਇੱਕ ਫੋਨ ਰੈਕੋਰਡ, ਫੋਨ ਦੀ ਰਿਕਾਰਡਿੰਗ ਇੱਕ ਪੇਸ਼ ਕੀਤੀ ਗਈ ਹੈ ਸਬੂਤ ਦੇ ਤੌਰ ਤੇ, ਜਿਹਦੇ ਵਿੱਚੋਂ ਇਹ ਦਾਅਵਾ ਕੀਤਾ ਗਿਆ ਕਿ ਦੁਬਈ ਅਤੇ ਆਸਟ੍ਰੇਲੀਆ ਦੇ ਕੁਝ ਬੰਦੇ ਇਹਨਾਂ ਨੂੰ ਪੈਸੇ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾ ਰਹੇ ਹਨ। ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਨੇ ਇਹ ਦਾਅਵਾ ਕੀਤਾ ਹੈ ਕੱਲ, ਤੇ ਬੜਾ ਥੋੜੇ ਸਮੇਂ ਦੇ ਵਿੱਚ 24 ਘੰਟਿਆਂ ਦੇ ਅੰਦਰ ਅੰਦਰ ਆਸਟ੍ਰੇਲੀਆ ਅਤੇ ਦੁਬਈ ਦੇ ਜਿਹੜੇ Singh ਨੇ ਉਹਨਾਂ ਨੇ ਸਾਹਮਣੇ ਆ ਕੇ ਇਸ ਗੱਲ ਦਾ ਖੰਡਨ ਕੀਤਾ ਹੈ ਅਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਇਹਦੇ ਉੱਤੇ। ਇਸੇ ਦੇ ਉੱਤੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਹਰਦੀਪ Singh ਜੀ, ਜਿਨ੍ਹਾਂ ਦਾ ਫੋਨ ਨੰਬਰ ਪੁਲਿਸ ਨੇ ਆਪਣੀਆਂ ਰਿਪੋਰਟਾਂ ਵਿੱਚ ਦਿੱਤਾ ਹੈ, ਉਹ ਸਾਡੇ ਨਾਲ ਅੱਜ ਦੁਬਈ ਤੋਂ ਜੁੜ ਚੁੱਕੇ ਨੇ ਫੋਨ ਲਾਈਨ ਤੇ। ਹਰਦੀਪ Singh ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਕੀ ਉਹਨਾਂ ਦਾ ਪੱਖ ਕੀ ਹੈ ਇਹਦੇ ਤੇ, ਉਹ ਕੀ ਕਹਿਣਾ ਚਾਹੁੰਦੇ ਨੇ, ਉਹ ਕੀ ਸੋਚਦੇ ਨੇ ਤੇ ਅਸਲੀਅਤ ਕੀ ਹੈ ਇਸ ਸਾਰੀ ਘਟਨਾ ਦੀ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਰਦੀਪ Singh ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇਹ ਘਟਨਾ ਤੇ ਜਦੋਂ ਤੁਹਾਡਾ ਨਾਮ ਸਾਹਮਣੇ ਆਇਆ, ਮਤਲਬ ਤੁਹਾਡਾ ਨੰਬਰ ਆਇਆ ਜਦੋਂ ਪੁਲਿਸ ਦੀ ਰਿਪੋਰਟ ਵਿੱਚ, ਤਾਂ ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ ਤੇ ਤੁਸੀਂ ਇਹਦਾ ਕੀ ਸਪਸ਼ਟੀਕਰਨ ਹੈਗਾ ਤੁਹਾਡੇ ਕੋਲ?
ਹਾਂਜੀ ਵੀਰ ਜੀ, ਜਿਸ ਵੇਲੇ ਨੰਬਰ ਆਇਆ ਨਾ ਸਾਡਾ, ਮੇਰੀ ਸਿਸਟਰ ਨੇ ਸਵੇਰੇ ਮੈਨੂੰ ਮੈਸੇਜ ਕੀਤਾ, ਕਹਿੰਦੀ ਵੀਰ ਜੀ ਤੇਰਾ ਨੰਬਰ ਅਖਬਾਰ ਦੇ ਵਿੱਚ ਆਇਆ, ਵੀ ਗਲਤ ਤਾਂ ਨਹੀਂ ਆਇਆ।
ਹਾਂਜੀ।
ਤੇ ਪਹਿਲਾਂ ਤਾਂ ਮੈਂ ਹੋਰੇ ਤਰ੍ਹਾਂ ਜਾਣੀ ਕਿ ਮੈਂ ਕਿਹਾ ਮੇਰਾ ਨੰਬਰ ਕਿੱਦਾਂ ਅਖਬਾਰ ਦੇ ਵਿੱਚ ਆ ਗਿਆ, ਵੀ ਮੈਂ ਇੱਥੋਂ ਕੋਈ ਬੈਠੇ ਨੇ ਕੋਈ ਇੱਦਾਂ ਦਾ ਰੋਂਗ ਕੰਮ ਨਹੀਂ ਕੀਤਾ ਜਿਹਦੇ ਨਾਲ ਮੈਨੂੰ ਪੁਲਿਸ ਉੱਥੇ ਦੇ ਕੇਸਾਂ ਦੇ ਵਿੱਚ ਇਨਵੋਲਵ ਕਰੇ।
ਜੀ
ਤੇ ਉਸ ਤੋਂ ਬਾਅਦ ਫਿਰ ਮੈਨੂੰ ਕਹਿੰਦੀ ਭਾਜੀ ਤੁਹਾਡਾ ਨੰਬਰ ਇਸ ਕਰਕੇ ਆਇਆ ਵੀ ਤੁਸੀਂ ਉਹ ਜਿਹੜੇ ਮੁੰਡੇ ਆ ਉਹਨਾਂ ਦੀ ਕੋਈ ਹੈਲਪ ਕੀਤੀ ਆ ਇੱਥੇ ਬੈਠਿਆਂ ਨੇ।
ਜੀ
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਹਾਂ, ਮੈਂ ਕਿਹਾ ਭੈਣੇ ਹਾਂ, ਮੈਂ ਇਹ ਗੱਲ ਮੰਨਦਾ ਵੀ ਮੈਂ ਉਹਨਾਂ ਨੂੰ ਫੋਨ ਵੀ ਕੀਤਾ ਔਰ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਵੀ ਕੀਤੀ ਆ।
ਜੀ
ਤੇ ਥੋੜ੍ਹਾ ਜਿਹਾ ਮਨ ਨੂੰ ਬਹੁਤ ਬੁਰੇ ਤਰ੍ਹਾਂ ਹੋਇਆ ਵੀ ਯਾਰ ਹੈਲਪ ਕਰਨ ਦੇ ਚੱਕਰ ਦੇ ਵਿੱਚ ਹੀ ਸਾਨੂੰ ਪੁਲਿਸ ਉਲਝਾਉਣਾ ਚਾਹੁੰਦੀ ਆ।
ਜੀ
ਹਰੇਕ ਬੰਦੇ ਦਾ ਹੁੰਦਾ ਜਦੋਂ ਆਪਾਂ ਕੋਈ ਵੀ ਹੈ ਨਾ ਕਰਦੇ ਆ ਕਿਸੇ ਸਟੇਟ 'ਚ ਆਪਾਂ ਨੂੰ ਪਾ ਦਿੰਦੇ ਆ ਤੇ ਉਹਦੇ ਨਾਲ ਥੋੜ੍ਹਾ ਜਿਹਾ ਮਨ ਨੂੰ ਹੁੰਦਾ ਵਾ।
ਜੀ। ਨਹੀਂ, ਪੁਲਿਸ ਨੇ ਇਹ ਦਾਅਵਾ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰਕੇ, ਰੁਪਿੰਦਰ Singh ਨੂੰ ਤੇ ਜਸਵਿੰਦਰ Singh ਨੂੰ, ਕਿ ਇਹਨਾਂ ਨੂੰ ਆਸਟ੍ਰੇਲੀਆ ਤੋਂ ਪੈਸੇ ਦਿੱਤੇ ਗਏ ਸੀ ਕਿ ਇਹਨਾਂ ਨੇ ਬੇਅਦਬੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ, ਇਹਦੇ ਪਿੱਛੇ ਵਿਦੇਸ਼ੀ ਤਾਕਤਾਂ ਦਾ ਹੱਥ ਹੈ।
ਹਾਂਜੀ, ਸਾਡੇ ਵੀ ਹੋਇਆ ਜੀ ਇਸ ਤਰ੍ਹਾਂ।
ਹਾਂਜੀ, ਇਹ ਇਸ ਤਰ੍ਹਾਂ ਦੀਆਂ ਖਬਰਾਂ ਬਣਾ ਕੇ ਨਹੀਂ ਆਪਣੇ ਲੜ ਛਡਾਉਣ ਦੀ ਕੋਸ਼ਿਸ਼ ਕੀਤੀ ਸੀਗੀ ਜੀ ਆਪਣੇ ਪੰਜਾਬ ਪੁਲਿਸ ਜਾਂ ਪੰਜਾਬ ਗੌਰਮੈਂਟ ਨੇ, ਕਿਉਂਕਿ ਇਹ ਜਿਹੜੀ ਆ ਇਹ ਕੋਈ ਵਜਨਦਾਰ ਗੱਲ ਨਹੀਂ ਸੀਗੀ ਵੀ ਬੰਦੇ ਉਹਨਾਂ ਨੂੰ ਪੈਸੇ ਭੇਜਦੇ ਆ ਜਾਂ ਕੋਈ ਇੱਦਾਂ ਦੀ ਗੱਲਬਾਤ ਆ।
ਜੀ ਜੀ।
ਤੇ ਮੈਂ ਤਾਂ ਇਹ ਗੱਲ ਕਹਿਣੀ ਚਾਹਾਂਗਾ, ਜਿੱਦਣ ਸਾਨੂੰ ਪਤਾ ਲੱਗਾ ਕੋਟਕਪੂਰੇ ਗੋਲੀ ਕਾਂਡ ਦਾ, ਉਸ ਦਿਨ ਸਾਡੇ ਜਿੰਨੇ ਵੀ ਇੱਥੇ ਵੀਰ ਆ ਆਪਣੇ ਦੁਬਈ ਦੇ ਵਿੱਚ ਸਿੱਖ ਸੰਗਤ ਆ, ਜਾਂ ਮੁੰਡੇ ਜਿਹੜੇ ਟਰੱਕ ਡਰਾਈਵਰ ਵੀਰ ਆ ਜਾਂ ਲੇਬਰ ਕਰਦੇ ਆ ਵੀਰ, ਉਹਨਾਂ ਨੇ ਗੁਰਦੁਆਰੇ ਸਾਹਿਬ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਸੀ ਵੀ ਅਸੀਂ ਇੱਥੇ ਕੋਈ ਇਹੋ ਜਿਹਾ ਤਾਂ ਨਹੀਂ ਕਰ ਸਕਦੇ, ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ ਜਾਂ ਕੌਂਸਲੇਟ ਦੇ ਅੱਗੇ ਜਾ ਕੇ ਕੋਈ ਮੁਜ਼ਾਹਰਾ ਨਹੀਂ ਕਰ ਸਕਦੇ, ਕਿਉਂਕਿ ਇੱਥੇ ਦਾ ਜੋ ਕਾਨੂੰਨ ਆ ਉਹ ਆਪਾਂ ਨੂੰ ਇਜਾਜ਼ਤ ਨਹੀਂ ਦਿੰਦਾ ਰੋਡ ਪ੍ਰਦਰਸ਼ਨ ਕਰਨ ਦਾ।
ਜੀ। ਹਾਂਜੀ, ਜੀ। ਜੀ।
ਫਿਰ ਸਾਡੇ ਸਾਰੇ ਵੀਰਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਚਲੋ ਆਪਾਂ ਆਪਣੀ ਜਿਹੜੀ ਦਸਵੰਧ ਦੀ ਕਮਾਈ ਆ ਜਿਹੜੀ ਉਹ ਆਪਾਂ ਉਹਨਾਂ ਤੱਕ ਪਹੁੰਚਦੀ ਕਰੀਏ, ਕਿਉਂਕਿ ਉਹ ਇਸ ਵੇਲੇ ਇਲਾਜ ਅਧੀਨ ਆ। ਤੇ Guru ਸਾਹਿਬ ਵੀ ਕਹਿੰਦੇ ਆ ਵੀ ਜਦੋਂ ਕਿਸੇ ਦੇ ਆਣ ਬਣੇ ਤਾਂ ਫਿਰ ਉਹਨਾਂ ਦੇ ਨਾਲ ਖੜਨਾ ਚਾਹੀਦਾ।
ਹਾਂਜੀ।
ਤੇ ਇਸੇ ਕਰਕੇ ਜਿੰਨੇ ਸਾਡੇ ਵੀਰ ਸੀਗੇ ਇੱਥੇ, ਉਹਨਾਂ ਨੇ ਜਿੰਨੇ ਵੀ ਕਿਸੇ ਦੀ ਜੇਬ ਦੇ ਵਿੱਚ ਪੈਸੇ ਸੀ, ਜਿੰਨੇ ਵੀ, ਚਾਹੇ ਕਿਸੇ ਦੇ 500 ਸੀ, ਚਾਹੇ 1000 ਸੀ, ਚਾਹੇ ਜੋ ਜਿੰਨੇ ਵੀ ਸੀਗੇ, ਉਹਨਾਂ ਨੇ ਨਹੀਂ ਪੁੱਛਿਆ ਕਿਸੇ ਨੂੰ ਵੀ ਅਸੀਂ ਘੱਟ ਦੇਈਏ, ਠੀਕ ਨਹੀਂ।
ਜੀ।
ਜਦ ਮਹਾਰਾਜ ਦੀ Guru ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਇੱਕ ਪੰਕਤੀ ਆਉਂਦੀ ਆ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਕੀਤਾ ਕਿਛ ਖਾਏ।
ਜੀ।
ਇਹ ਪੰਕਤੀ ਸ਼ਾਇਦ ਉਹਨਾਂ ਵੀਰਾਂ ਦੇ ਸਾਰਿਆਂ ਦੇ ਅੰਦਰ ਘਰ ਕਰ ਚੁੱਕੀ ਸੀ ਵੀ ਅਸੀਂ ਸਾਡੇ ਤਾਂ Guru ਦੀ ਪੱਤ ਲਿੱਥ ਗਈ ਆ, ਅਸੀਂ ਸਾਡੇ ਲਈ ਸਾਡਾ ਕੋਈ ਹਰਾਮ ਆ, ਅਸੀਂ ਓਨਾ ਚਿਰ ਕੁਛ ਨਹੀਂ ਆਪਣੇ ਲਈ ਸੋਚਾਂਗੇ ਜਿੰਨਾ ਚਿਰ ਉਹ ਵੀਰਾਂ ਤੇ ਉਹ ਵੀਰ ਘਰ ਨਹੀਂ ਆਉਂਦੇ ਜਾਂ ਉਹ ਵੀਰ ਆਪਣੇ ਇਲਾਜ ਲਈ ਕੋਈ ਨਹੀਂ ਇੱਦਾਂ ਦਾ ਕਰਦੇ ਹੈ ਨਾ ਪ੍ਰੋਪੋਗੰਡਾ।
ਜੀ।
ਤਾਂ ਉਸ ਵੇਲੇ ਜਿੰਨੀ ਵੀ ਸਾਡੇ ਕੋਲ ਡੋਨੇਸ਼ਨ ਇਕੱਠੀ ਹੋਈ ਸੀ ਤਾਂ ਅਸੀਂ ਇਹਨਾਂ ਵੀਰਾਂ ਤੱਕ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਦੋ ਵੀਰ ਆ ਜਿਹੜੇ ਅਜੀਤ Singh ਤੇ ਬੇਅੰਤ Singh, ਇਹਨਾਂ ਤੱਕ ਪਹੁੰਚ ਵੀ ਕੀਤੀ ਆ।
ਜੀ।
ਤੇ ਇਹ ਇਸ ਨੂੰ ਵੀ ਕਰ ਰਹੇ ਸੀਗੇ, ਆਪਣੇ ਰੁਪਿੰਦਰ Singh ਨੂੰ ਫੋਨ ਕੀਤਾ ਸੀਗਾ ਤੇ ਰੁਪਿੰਦਰ Singh ਨੂੰ ਫੋਨ ਕਰਨ ਤੋਂ ਬਾਅਦ ਸਾਡਾ Singh ਜਿਹੜਾ ਸੀਗਾ ਇੰਡੀਆ, ਉਹ ਗਿਆ ਵੀ ਉੱਥੇ ਪੈਸੇ ਲੈ ਕੇ, ਤੇ ਉੱਥੇ ਇੱਕ ਸੀਗਾ ਇੱਕ ਬੰਦਾ ਬੈਠਾ ਸੀ ਤੇ ਉਹਨੇ ਕਿਹਾ ਵੀ ਮੈਂ ਖਾਲਸਾ ਏਡ ਤੋਂ ਆ, ਅਸੀਂ ਇਹਦਾ ਇਲਾਜ ਕਰਾ ਰਹੇ ਹਾਂ ਤੇ ਸਾਨੂੰ ਨਹੀਂ ਪਤਾ ਉਹ ਬੰਦਾ ਕੌਣ, ਅਸੀਂ ਜਾਣਦੇ ਨਹੀਂ ਸੀਗੇ।
ਹਾਂਜੀ। ਜੀ।
ਤੇ ਅਸੀਂ ਕਿਹਾ ਚਲੋ ਠੀਕ ਆ, ਪਰ ਅਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਮਿਲਣਾ ਵਾ। ਉਹ ਆਪਣੇ ਮੁੰਡਾ ਜਿਹੜਾ ਇੰਡੀਆ ਸੀਗਾ ਉਹ ਕਹਿੰਦਾ ਅਸੀਂ ਮਿਲਣਾ ਵਾ ਇਹਨੂੰ ਤੇ ਅਸੀਂ ਇਹਨੂੰ ਕੁਛ ਆਪਣੇ ਦੇਣੀ ਆ ਹੈਲਪ ਆਪਣੇ ਇਲਾਜ ਵਾਸਤੇ।
ਜੀ।
ਉਹ ਕਹਿੰਦੇ ਵੀ ਤੁਸੀਂ ਨਹੀਂ ਮਿਲ ਸਕਦੇ, ਪਰਿਵਾਰਕ ਮੈਂਬਰ ਹੀ ਮਿਲ ਸਕਦੇ ਆ ਤੇ ਅਸੀਂ ਕਿਸੇ ਨੂੰ ਇਜਾਜ਼ਤ ਨਹੀਂ ਦੇ ਸਕਦੇ ਅੰਦਰ ਜਾਣ ਦੀ। ਉਹ ਆਪਣੇ ਫਿਰ ਉਹ ਮੁੰਡਾ ਜਿਹੜਾ ਅੰਦਰ ਨਹੀਂ ਗਿਆ। ਉਸ ਤੋਂ ਬਾਅਦ ਅਸੀਂ ਉਹਨੂੰ ਕਾਲ ਨਹੀਂ ਕੀਤੀ ਤੇ ਅਸੀਂ ਉਹਨੂੰ ਕਾਲ ਕੀਤੀ, ਉਸ ਤੋਂ ਬਾਅਦ ਮੈਂ ਇਹਨੂੰ ਕਿਹਾ ਵੀ ਜਿੱਦਣ ਤੇਰਾ ਕੋਈ ਪਰਿਵਾਰਕ ਮੈਂਬਰ ਜ਼ਿੰਮੇਵਾਰ ਆ ਜਾਊਗਾ, ਉਸ ਤੋਂ ਬਾਅਦ ਤੁਹਾਡੇ ਜਿਹੜੇ ਇਹ ਪੈਸੇ ਆ ਜਿਹੜੇ ਉੱਥੇ ਤੱਕ ਪਹੁੰਚਦੇ ਕਰ ਦਾਂਗੇ ਅਸੀਂ। ਤੇ ਫਿਰ ਉਸ ਤੋਂ ਬਾਅਦ ਸਾਡੇ ਜਿਹੜੀਆਂ ਫੋਨਾਂ ਦੇ ਵਿੱਚੋਂ ਇਹ ਕੱਢ ਕੇ ਨੰਬਰ ਸਾਡੇ ਉਹ ਅਸੀਂ ਅਖਬਾਰ ਨੂੰ ਦੇ ਦਿੱਤੇ ਤੇ ਉਹ ਮੀਡੀਆ 'ਚ ਦੇ ਦਿੱਤੇ ਤੇ ਮੀਡੀਆ ਵਾਲਿਆਂ ਨੇ ਅਗਾਂਹ ਲੋਕਾਂ 'ਚ ਦੇ ਦਿੱਤੇ।
ਜੀ। ਹਾਂਜੀ। ਜੀ। ਇਹਦੇ ਨਾਲ ਮੈਂ ਇਹ ਵੀ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਜਦੋਂ ਇਹਨੇ ਰੁਪਿੰਦਰ Singh ਨੂੰ ਅਰੈਸਟ ਕਰਕੇ ਤੁਹਾਡਾ ਨੰਬਰ ਦਿੱਤਾ, ਤਾਂ ਜਿਹੜੇ ਤੁਹਾਡੇ ਪਿੱਛੇ ਘਰ ਦੇ ਹੈਗੇ ਨੇ, ਫੈਮਿਲੀ ਹੈਗੀ ਹੈ ਸਾਰੀ, ਉਹਨਾਂ ਨੂੰ ਵੀ ਕੋਈ ਤੰਗ ਪਰੇਸ਼ਾਨ ਕਰਨ ਦੀ ਜਾਂ ਉਹਨਾਂ ਨੂੰ ਪੁਲਿਸ ਵੱਲੋਂ ਕੋਈ ਹਿਰਾਸਤ 'ਚ ਲੈਣ ਦੀ ਕੋਈ ਗੱਲ ਸਾਹਮਣੇ ਆਈ ਹੈ ਇਦਾਂ ਦੀ?
ਹਾਂਜੀ ਹਾਂਜੀ। ਨਹੀਂ ਜੀ, ਅਸਲ ਦੇ ਵਿੱਚ ਮੈਂ ਇੱਕ ਗੱਲ ਸਾਹਮਣੇ ਕਰਦਾ ਵਾਂ ਵੀ ਪੁਲਿਸ ਨੇ ਦਾਅਵਾ ਤਾਂ ਕਰ ਦਿੱਤਾ ਵੀ ਅਸੀਂ ਜਿਹੜੇ ਇਹ ਜਿਹੜੇ ਬੰਦੇ ਇਨਵੋਲਵ ਆ ਉਹਨਾਂ ਨੂੰ ਅਰੈਸਟ ਕਰ ਲਿਆ ਫਲਾਨਾ, ਜਾਂ ਜਿਹੜੇ ਬੰਦੇ ਇਹਨਾਂ ਦੀ ਸਪੋਰਟ ਕਰਦੇ ਉਹਨਾਂ ਦੀ ਅਸੀਂ ਕਰ ਰਹੇ ਹਾਂ, ਹਨਾ।
ਜੀ। ਹਾਂਜੀ।
ਉਹਨਾਂ ਨੂੰ ਨਾ ਤਾਂ ਮੇਰਾ ਨਾਂ ਪਤਾ ਲੱਗਾ ਵੀ ਕੀ ਆ, ਅਸੀਂ ਕੀ ਨਾਂ ਸੀਗਾ ਆਪਣੇ ਜਿਹਦਾ ਨੰਬਰ ਆ।
ਜੀ।
ਉਹਨੇ ਸਿਰਫ ਇੱਕ ਲੋਕਾਂ ਦੇ ਵਿੱਚ ਹੈ ਨਾ ਭੰਬਲ ਭੂਸਾ ਪਾਉਣ ਦੇ ਲਈ ਇਹ ਜਿਹੜੀ ਸਾਰੀ ਖਬਰ ਬਣਾ ਕੇ ਮੀਡੀਆ 'ਚ ਦਿੱਤੀ ਗਈ। ਕੋਈ ਇਹਦੇ ਨਾਲ ਹੁਣ ਕੋਈ ਮੈਨੂੰ ਨਹੀਂ ਲੱਗਦਾ ਇਸ ਖਬਰ ਦੇ ਵਿੱਚ, ਇਸ ਕੇਸ ਦੇ ਵਿੱਚ ਕੋਈ ਦਮ ਆ।
ਤੁਸੀਂ ਉੱਥੇ ਆਪਣੇ ਵਕੀਲਾਂ ਦੇ ਥਰੂ ਜਾਂ ਜੀ, ਤੁਸੀਂ ਕੋਈ ਵਕੀਲਾਂ ਦੇ ਥਰੂ, ਆਪਣੀ ਫੈਮਿਲੀ ਦੇ ਥਰੂ, ਉੱਥੇ ਬੈਕ ਚੈਨਲਿੰਗ ਦੇ ਥਰੂ ਕੋਈ ਅਪਰੋਚ ਕੀਤੀ ਹੈ ਪ੍ਰਸ਼ਾਸਨ ਦੇ ਨਾਲ ਕਿ ਇਹਦੇ 'ਚ ਮੇਰਾ ਨੰਬਰ ਆਇਆ, ਕਿ ਮੇਰਾ ਇਹ ਪੱਖ ਹੈ ਜਾਂ ਜੋ ਵੀ ਹੈਗਾ ਇਹਦੇ 'ਚ ਪਾਰਟ?
ਹਾਂਜੀ, ਪ੍ਰਸ਼ਾਸਨ ਦੇ ਨਾਲ ਤਾਂ ਨਹੀਂ ਕੀਤੀ ਹੈਗੀ, ਅਸੀਂ ਮੀਡੀਆ ਦੇ ਨਾਲ ਜ਼ਰੂਰ ਕੀਤੀ ਆ। ਮੀਡੀਆ ਅਸੀਂ ਅੱਜ ਸ਼ਾਇਦ ਮੀਡੀਆ ਦੇ ਵਿੱਚ ਕੋਈ ਨਾ ਕੋਈ ਗੱਲਬਾਤ ਆਊਗੀ।
ਜੀ।
ਮੀਡੀਆ ਵਾਲਿਆਂ ਨੇ ਮੇਰੇ ਫੋਨ ਤੇ ਉੱਤੇ ਕਾਲਾਂ ਕੀਤੀਆਂ, ਹੋਰ ਵੀ ਬਹੁਤ ਕਾਲਾਂ ਆਈਆਂ ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਪਤਾ ਲੱਗਾ, ਪਰ ਅਸੀਂ ਕਿਸੇ ਦਾ ਫੋਨ ਕੱਟਿਆ ਨਹੀਂ, ਅਸੀਂ ਅਟੈਂਡ ਕੀਤਾ, ਅਸੀਂ ਉਹਨਾਂ ਨੂੰ ਜਵਾਬ ਦਿੱਤਾ, ਕਿਉਂਕਿ ਅਸੀਂ ਸਹੀ ਬੰਦੇ ਆ, ਜਿੰਨੇ ਵੀ ਹੈਗੇ ਆ, ਅਸੀਂ ਜੋ ਵੀ ਹੈਗੇ ਆ ਸੱਚੇ ਆ।
ਜੀ। ਜੀ।
ਅਸੀਂ ਆਹੀ ਗੱਲ ਫੋਨ ਬੰਦ ਕਰਨੇ ਆ, ਅਸੀਂ ਆਪਣਾ ਜਵਾਬ ਦੇਵਾਂਗੇ ਉਹਨਾਂ ਨੂੰ ਜੋ ਵੀ ਗੱਲ ਆ।
ਤੇ ਇਹਦੇ ਨਾਲ ਤੁਸੀਂ ਮੈਨੂੰ ਇਹ ਵੀ ਦੱਸੋ, ਰੁਪਿੰਦਰ Singh ਨੂੰ ਤੁਸੀਂ ਪਹਿਲਾਂ ਤੋਂ ਜਾਣਦੇ ਸੀ, ਪਹਿਲਾਂ ਕੰਟੈਕਟ ਦੇ ਵਿੱਚ ਸੀ ਉਹਨਾਂ ਦੇ, ਜਾਂ ਫਿਰ ਤੁਸੀਂ ਇਹ ਜਿਹੜਾ ਹਾਦਸਾ ਹੋਇਆ ਬੇਅਦਬੀ ਦਾ, ਇਹ ਤੋਂ ਬਾਅਦ ਜਦੋਂ ਉਹਨਾਂ ਦੇ ਸੱਟ ਲੱਗੀ ਹੈ ਉੱਥੇ, ਉਹ ਤੋਂ ਬਾਅਦ ਤੁਸੀਂ ਉਹਨਾਂ ਦੇ ਕੰਟੈਕਟ ਦੇ ਵਿੱਚ ਆਏ ਹੋ?
ਰੁਪਿੰਦਰ Singh ਵੀ ਸਾਡੀ ਪਹਿਲਾਂ ਕੋਈ ਨਹੀਂ ਇੱਦਾਂ ਦੀ ਸੀਗੀ ਵੀ ਅਸੀਂ ਉਹਨਾਂ ਨੂੰ ਜਾਣਦੇ ਸੀ ਜਾਂ ਸਾਡਾ ਉਹਦੇ ਨਾਲ ਕੋਈ ਪੁਰਾਣਾ ਸੰਬੰਧ ਸੀ।
ਜੀ।
ਰੁਪਿੰਦਰ Singh ਦਾ ਸਿਰਫ ਜਿਸ ਵੇਲੇ ਉਹਦੇ ਰੀੜ੍ਹ ਦੀ ਹੱਡੀ ਦੀ ਸੱਟ ਦੀ ਸਾਨੂੰ ਖਬਰ ਮਿਲੀ ਆ, ਤੇ ਜਿਸ ਵੀਰ ਨੇ ਖਬਰ ਦਿੱਤੀ ਆ ਵੀ ਉਹ ਬੰਦਾ ਘਰ ਤੋਂ ਉੱਤੋਂ ਬਹੁਤ ਜਾਣੀ ਕਿ ਪੂਅਰ ਆ, ਮਾੜੀ ਕੰਡੀਸ਼ਨ ਹੈ ਘਰ ਦੀ ਵੀ।
ਹਾਂਜੀ। ਜੀ।
ਤੇ ਫਿਰ ਅਸੀਂ ਇਹ ਸੋਚਿਆ ਵੀ ਪਹਿਲਾਂ ਇਹਨਾਂ ਬੰਦਿਆਂ ਦੀ ਹੈਲਪ ਕੀਤੀ ਜਾਵੇ, ਬਾਕੀ ਤਾਂ ਚਲੋ ਜਿਨ੍ਹਾਂ ਦੇ ਡਾਂਗਾ ਸੋਟੇ ਵੱਜੇ ਆ ਉਹਨਾਂ ਨੂੰ ਤਾਂ ਆਪਾਂ ਚਲੋ ਬਾਅਦ ਦੇ ਵਿੱਚ ਵੀ ਕਰ ਸਕਦੇ ਹਾਂ। ਜਿਹੜੇ ਵੀਰ ਆਪਣੇ ਜਿੱਦਾਂ ਹੁਣ ਬੇਅੰਤ Singh ਸੀਗਾ ਜੀ ਤੇ ਆਪਣੇ ਅਜੀਤ Singh ਸੀਗਾ, ਇਹ ਵੀ ਨਹੀਂ ਸਾਨੂੰ ਪਹਿਲਾਂ ਜਾਣਦੇ ਸੀ, ਸਿਰਫ ਇਹਨਾਂ ਦੇ ਇਹ ਦਰਦ ਰੱਖ ਕੇ ਭੇਜੇ ਸੀ ਵੀ ਆਪਾਂ ਚਲੋ ਇਹਨਾਂ ਵੀਰਾਂ ਦਾ ਜੋ ਵੀ ਦਸਵੰਧ ਇਕੱਠਾ ਹੋਇਆ ਇਹਨਾਂ ਵੀਰਾਂ ਤੱਕ ਪਹਿਲਾਂ ਪਹੁੰਚਾਈਏ, ਬਾਕੀ ਜੇ ਹੋਰ ਹੋਊਗਾ ਤਾਂ ਬਾਅਦ ਦੇ ਵਿੱਚ ਅਸੀਂ ਬਾਕੀਆਂ ਤੱਕ ਵੀ ਪਹੁੰਚਾਵਾਂਗੇ।
ਹਾਂਜੀ ਜੀ। ਮਤਲਬ ਤੁਸੀਂ ਰੁਪਿੰਦਰ Singh ਦੇ ਨਾਲ ਅਜੀਤ Singh, ਬੇਅੰਤ Singh ਤੇ ਹੋਰ ਵੀ ਜਿਹੜੇ Singh ਜ਼ਖਮੀ ਹੋਏ ਨੇਗੇ ਇਹਨਾਂ ਪ੍ਰਦਰਸ਼ਨਾਂ ਦੇ ਵਿੱਚ ਪੁਲਿਸ ਦੇ ਤਸ਼ੱਦਦ ਦੇ ਨਾਲ, ਉਹਨਾਂ ਦੀ ਵੀ ਤੁਸੀਂ ਮਦਦ ਕਰਨ ਦੀ ਉਹ ਕੀਤੀ ਹੈ, ਪਹਿਲ ਕਦਮੀ ਕੀਤੀ ਹੈ ਉਹਦੇ ਤੇ।
ਹਾਂਜੀ, ਅਸੀਂ ਮਦਦ ਕੀਤੀ ਹੈ ਜੀ ਉਹਨਾਂ ਦੀ, ਬੇਅੰਤ Singh ਤੱਕ ਵੀ ਕੀਤੀ ਆ ਤੇ ਉਹਨਾਂ ਦੇ ਆਪਣੇ ਅਜੀਤ Singh ਤੱਕ ਵੀ ਕੀਤੀ ਆ।
ਜੀ, ਇਹਦੇ ਲਈ ਤੁਸੀਂ ਬਹੁਤ ਇਹ ਹਾਂਜੀ
ਹਾਂਜੀ, ਇੱਥੋਂ ਤੱਕ ਮੈਂ ਇੱਕ ਹੋਰ ਵੀ ਗੱਲ ਦੱਸ ਦੇਵਾਂ ਜੀ, ਸਾਡੇ ਲਈ ਤਾਂ ਸਾਰੇ ਬਰਾਬਰ ਹੈ। ਜੇ ਕਿਤੇ ਪੁਲਿਸ ਵਾਲੇ ਦੇ ਵੀ ਉੱਥੇ ਸੱਟ ਲੱਗ ਜਾਂਦੀ, ਜੇ ਉਹਦੇ ਤੇ ਵੀ ਕੋਈ ਮੇਜਰ ਸੱਟ ਲੱਗ ਜਾਂਦੀ, ਅਸੀਂ ਉਹਦੇ ਤੱਕ ਵੀ ਪਹੁੰਚ ਹੀ ਕਰ ਦੇਣੀ ਸੀ,
ਜੀ, ਇਹਦੇ ਤੇ ਤੁਸੀਂ
ਕਿਉਂਕਿ ਸਾਡੇ ਸਿੱਖ ਹੀ ਭਰਾ ਆ ਜਿਹੜੇ ਗੁੰਮਰਾਹ ਹੋ ਕੇ ਇਹੋ ਜਿਹਾ ਕੰਮ ਕਰ ਰਹੇ ਆ।
ਹਾਂਜੀ ਤੁਸੀਂ ਸਾਡੇ ਮਾਧਿਅਮ ਦੇ ਥਰੂ TV84 ਦੇ ਚੈਨਲ ਦੇ ਥਰੂ ਕੋਈ ਦਰਸ਼ਕਾਂ ਨੂੰ ਆਪਣਾ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਵੀਰ ਜੀ ਹੁਣ ਸਾਰੀ ਸੰਗਤ ਨੂੰ ਪਤਾ ਹੀ ਆ ਜਿੱਦਾਂ ਵੀ ਹੋ ਰਿਹਾ ਆ, ਪਰ ਮੈਂ ਇਹ ਗੱਲ ਕਹਾਂਗਾ ਵੀ ਜੋ ਵੀ ਹੋ ਰਿਹਾ ਪੰਜਾਬ ਦੇ ਵਿੱਚ ਉਹ ਗੌਰਮੈਂਟ ਦੀਆਂ ਚਾਲਾਂ ਵਾ।
ਜੀ
ਹੁਣ ਇਸ ਵੇਲੇ ਗੁਰਸਿੱਖ ਵੀਰਾਂ ਨੂੰ ਹੀ ਫੜ ਕੇ ਉਹ ਜਿਹੜਾ ਇਸ ਮਸਲਿਆਂ ਦੇ ਵਿੱਚ ਉਲਝਾਇਆ ਜਾ ਰਿਹਾ। ਇਸ ਚੀਜ਼ ਦਾ ਤੁਸੀਂ ਸਾਰੇ ਜਿੰਨੇ ਵੀ ਇੱਥੇ ਅਮਰੀਕਾ ਦੇ ਵਿੱਚ ਆ ਸਿੱਖ ਆਪਣੇ, ਇਸ ਚੀਜ਼ ਦਾ ਵਿਰੋਧ ਕਰੋ ਤੇ ਉਹਨਾਂ ਸਰਕਾਰਾਂ ਤੇ ਦਬਾਅ ਬਣਾਓ।
ਜੀ ਜੀ।
ਜਿੱਦਾਂ ਇੱਥੇ ਵੀ ਰਾਜਦੂਤ ਦੇ ਅੱਗੇ ਜਾ ਕੇ, ਆਪਣੇ ਅੰਬੈਸੀਆਂ ਦੇ ਅੱਗੇ ਜਾ ਕੇ ਇਹ ਗੱਲ ਦੱਸੋ ਵੀ ਸਾਡੇ ਨਾਲ ਆਹ ਗੱਲਬਾਤ ਹੁੰਦੀ ਆ। ਤੇ ਬਹੁਤ ਜਾਣੀ ਕਿ ਪੰਜਾਬ ਦੇ ਹਾਲਾਤ ਖਰਾਬ ਕੀਤੇ ਹੋਏ ਆ ਜੀ ਸਰਕਾਰਾਂ ਨੇ।
ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਹਿਲਾਂ।
ਤੇ ਇਸ ਵੇਲੇ 7-8 ਦਿਨ ਹੋ ਗਏ ਆ ਜੀ, ਕੋਈ ਰੋਡ ਨਹੀਂ ਖੁੱਲ੍ਹਾ।
ਜੀ ਵੀਰ ਜੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਦਰਸ਼ਕਾਂ ਨਾਲ ਆਪਣੀ ਇਹ ਜਾਣਕਾਰੀ ਸਾਰੀ ਸਾਂਝੀ ਕੀਤੀ, ਆਪਣਾ ਪੱਖ ਰੱਖਿਆ ਤੇ ਇਸੇ ਦੇ ਨਾਲ ਜਿਹੜੀ ਤੁਸੀਂ ਸਿੰਘਾਂ ਦੀ ਮਦਦ ਕੀਤੀ ਹੈ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਸ਼ਾਂਤਮਈ, Guru ਸਾਹਿਬ ਦੀ ਬੇਅਦਬੀ ਦੇ ਨਾਲ ਸੰਬੰਧਿਤ ਸੀਗਾ ਸਾਰਾ ਕੁਝ ਇਹ ਮਾਮਲਾ, ਤੇ ਤੁਸੀਂ ਉਹਨਾਂ ਦੀ ਮਦਦ ਕੀਤੀ ਹੈ, ਇਹਦਾ ਵੀ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਦੇ ਨਾਲ ਤੁਹਾਨੂੰ ਫਤਿਹ ਦੀ ਸਾਂਝੀ ਕਰਦੇ ਹਾਂ ਜੀ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ
ਵਿਊਅਰਸ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਿਊਅਰਸ, ਇਹ ਸੀਗੇ ਸਾਡੇ ਨਾਲ ਜੁੜੇ ਹੋਏ ਦੁਬਈ ਤੋਂ Singh, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇਹ ਪਾਰਟ ਦੇ ਵਿੱਚ ਇਹਨਾਂ ਦਾ ਕੀ ਪੱਖ ਸੀ। ਤੇ ਇਹਦੇ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਪਿਛਲੇ ਪੰਜਾਬ ਦੇ ਵਿੱਚ ਜੋ ਸੁਖਬੀਰ ਬਾਦਲ ਨੇ ਐਲਾਨ ਕੀਤਾ, ਜੋ ਪੰਜਾਬ ਪੁਲਿਸ ਨੇ ਕਾਨਫਰੰਸ ਕਰਕੇ ਸਾਰੀਆਂ ਗੱਲਾਂ ਆਪਣਾ ਇੱਕ ਪੱਖ ਰੱਖਿਆ ਕਿ ਅਸੀਂ ਇਹ ਸਾਰਾ ਖੁਲਾਸਾ ਕੀਤਾ, ਦਾਅਵਾ ਕੀਤਾ ਕਿ ਅਸੀਂ ਇਹ ਮਾਮਲਾ ਸੁਲਝਾ ਲਿਆ, ਉਹਦੀ ਇੱਕ ਹਿਸਾਬ ਦੇ ਨਾਲ ਪੋਲ ਖੁੱਲੀ ਹੈ। ਤੇ ਆਉਣ ਵਾਲੇ ਇਹਦੇ ਨਾਲ ਅਸੀਂ ਸਿਆਸੀ ਪੱਖ ਵੀ ਦੇਖਦੇ ਹਾਂ, ਜਿੱਥੇ ਕੈਪਟਨ ਅਮਰਿੰਦਰ Singh ਨੇ ਤੇ ਹੋਰ ਜਥੇਬੰਦੀਆਂ ਨੇ ਵੀ ਇਸ ਗੱਲ ਦਾ ਖੰਡਨ ਕੀਤਾ ਕਿ ਇਹ ਜਿਹੜੇ ਪ੍ਰੂਫ ਪੇਸ਼ ਕੀਤੇ ਗਏ ਨੇ ਇਹ ਕੋਈ ਸੋਲਿਡ ਪ੍ਰੂਫ ਨਹੀਂ ਹੈਗੇ। ਬਾਕੀ ਗੱਲ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਰੱਖਦੇ ਹਾਂ ਤੇ ਹੁਣ ਅਸੀਂ ਲੈਂਦੇ ਹਾਂ ਜੀ ਇੱਕ ਛੋਟਾ ਜਿਹਾ ਬ੍ਰੇਕ।